YouTube ਤੇ Punjabi lok geet ਚੈਨਲ ਵੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਇੱਕ ਹੋਰ Punjabi lok geet ਸੁਣਾਉਂਦੇ ਹਾਂ। ਗੀਤ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਦੋ ਡੱਕੇ ਚਾਹ ਦੇ ਪਤੀਲਾ ਪਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਦੋ ਡੱਕੇ ਚਾਹ ਦੇ ਪਤੀਲਾ ਪਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਸਹੁਰਾ ਕਹਿੰਦਾ ਪਹਿਲਾਂ ਬਾਟੀ ਮੇਰੀ ਭਰ ਦੇ, ਸਹੁਰਾ ਕਹਿੰਦਾ ਪਹਿਲਾਂ ਬਾਟੀ ਮੇਰੀ ਭਰ ਦੇ, ਚਿਲਮ ਤੇ ਹੁੱਕਾ ਭਾਵੇਂ ਗਹਿਣੇ ਧਰ ਦੇ, ਚਿਲਮ ਤੇ ਹੁੱਕਾ ਭਾਵੇਂ ਗਹਿਣੇ ਧਰ ਦੇ। ਦੋ ਡੱਕੇ ਚਾਹ ਦੇ ਪਤੀਲਾ ਪਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਦੋ ਡੱਕੇ ਚਾਹ ਦੇ ਪਤੀਲਾ ਪਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਸੱਸ ਸੱਸ ਕਹਿੰਦੀ ਪਹਿਲਾਂ ਬਾਟੀ ਮੇਰੀ ਭਰ ਦੇ, ਚਰਖਾ ਤੇ ਪੀੜਾ ਭਾਵੇਂ ਗਹਿਣੇ ਧਰ ਦੇ। ਸੱਸ ਕਹਿੰਦੀ ਪਹਿਲਾਂ ਬਾਟੀ ਮੇਰੀ ਭਰ ਦੇ, ਚਰਖਾ ਤੇ ਪੀੜਾ ਮੇਰਾ ਗਹਿਣੇ ਧਰ ਦੇ। ਦੋ ਡੱਕੇ ਚਾਹ ਦੇ ਪਤੀਲਾ ਪਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਦੋ ਡੱਕੇ ਚਾਹ ਦੇ ਪਤੀਲਾ ਪਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਨਣਦ ਕਹਿੰਦੀ ਪਹਿਲਾਂ ਬਾਟੀ ਮੇਰੀ ਭਰ ਦੇ, ਗੁੱਡੀਆਂ ਪਟੋਲੇ ਭਾਵੇਂ ਗਹਿਣੇ ਧਰ ਦੇ। ਨਣਦ ਕਹਿੰਦੀ ਪਹਿਲਾਂ ਬਾਟੀ ਮੇਰੀ ਭਰ ਦੇ, ਗੁੱਡੀਆਂ ਪਟੋਲੇ ਭਾਵੇਂ ਗਹਿਣੇ ਧਰ ਦੇ। ਦੋ ਡੱਕੇ ਚਾਹ ਦੇ ਪਤੀਲਾ ਪਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ।
ਦਿਓਰ ਕਹਿੰਦਾ ਪਹਿਲਾਂ ਵਾਟੀ ਮੇਰੀ ਭਰ ਦੇ, ਦਿਓਰ ਕਹਿੰਦਾ ਪਹਿਲਾਂ ਵਾਟੀ ਮੇਰੀ ਭਰ ਦੇ। ਕਲਮ ਕਲਮ ਕਿਤਾਬਾਂ ਭਾਵੇਂ ਗਹਿਣੇ ਧਰ ਦੇ, ਕਲਮ ਕਿਤਾਬਾਂ ਭਾਵੇਂ ਗਹਿਣੇ ਧਰ ਦੇ। ਦੋ ਡੱਕੇ ਚਾਹ ਦੇ ਪਤੀਲਾ ਪਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਦੋ ਡੱਕੇ ਚਾਹ ਦੇ ਪਤੀਲਾ ਪਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ।
ਜੇਠ ਕਹਿੰਦਾ
ਪਹਿਲਾਂ ਵਾਟੀ ਮੇਰੀ ਭਰ ਦੇ, ਭਾਵੇਂ ਗਹਿਣੇ ਧਰ ਦੇ।
ਮੇਰੀ ਨਾਜੋ
ਜੇਠ ਕਹਿੰਦਾ ਪਹਿਲਾਂ ਵਾਟੀ ਮੇਰੀ ਭਰ ਦੇ, ਭਾਵੇਂ ਮੇਰੀ ਗਹਿਣੇ ਧਰ ਦੇ।
ਨਾਜੋ
ਦੋ ਡੱਕੇ ਚਾਹ ਦੇ ਪਤੀਲਾ ਪਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਦੋ ਡੱਕੇ ਚਾਹ ਦੇ ਪਤੀਲਾ ਪਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ।
ਕੰਤ
ਕਹਿੰਦਾ ਪਹਿਲਾਂ ਵਾਟੀ ਮੇਰੀ ਭਰ ਦੇ, ਘਰ ਤੇ ਜ਼ਮੀਨ ਭਾਵੇਂ ਗਹਿਣੇ ਧਰ ਦੇ। ਕੰਤ ਕਹਿੰਦਾ ਪਹਿਲਾਂ ਵਾਟੀ ਮੇਰੀ ਭਰ ਦੇ, ਘਰ ਤੇ ਜ਼ਮੀਨ ਭਾਵੇਂ ਗਹਿਣੇ ਧਰ ਦੇ। ਦੋ ਡੱਕੇ ਚਾਹ ਦੇ ਪਤੀਲਾ ਪਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਦੋ ਡੱਕੇ ਚਾਹ ਦੇ ਪਤੀਲਾ ਪਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਮੈਂ ਵੀ ਆਖਿਆ ਵਾਟੀ ਆਪਦੀ ਭਰ ਲਾਂ, ਭਾਵਾਂ ਡੰਗਰ ਪਸ਼ੂ ਸਾਰਾ ਗਹਿਣੇ ਧਰਦਾ। ਮੈਂ ਵੀ ਆਖਿਆ ਪਹਿਲਾਂ ਵਾਟੀ ਆਪਦੀ ਮੈਂ ਭਰ ਲਾਂ, ਡੰਗਰ ਵੱਛਾ ਭਾਵੇਂ ਗਹਿਣੇ ਧਰ ਦਿਆਂ। ਦੋ ਡੱਕੇ ਚਾਹ ਦੇ ਪਤੀਲਾ ਪਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਦੋ ਡੱਕੇ ਚਾਹ ਖਸਮਾਂ ਨੂੰ ਖਾਣੀ ਦਾ।
ਧੰਨਵਾਦ ਜੀ।